ਪਟਿਆਲੇ ਦੇ ਵਿੱਚ ਇਹ ਕਪਲ ਪਹਿਲੀ ਵਾਰ ਸ਼ੌਰਮਾ ਲੈ ਕੇ ਆਏ ਨੇ ਕਾਰਟ ਦੇ ਉੱਤੇ ਤੇ ਸਾਨੂੰ ਇਹਨਾਂ ਦੀ ਕਾਰਟ ਵੀ ਬਹੁਤ ਸੋਹਣੀ ਲੱਗੀ। ਅਸੀਂ ਇਹਨਾਂ ਕੋਲ ਸਪੈਸ਼ਲ ਰੁਕੇ ਸੀ, ਅਸੀਂ ਸੋਚਿਆ ਵੀ ਇਹਨਾਂ ਕੋਲ ਕੁਝ ਟਰਾਈ ਕੀਤਾ ਜਾਵੇ। ਸਭ ਤੋਂ ਪਹਿਲਾਂ ਆਪਾਂ ਨੇ ਆਰਡਰ ਦਿੱਤਾ ਸੀ ਚਿਕਨ ਸ਼ੌਰਮੇ ਦਾ, ਤੇ ਜਿਹੜਾ ਸ਼ੌਰਮੇ ਦਾ ਬੇਸ ਆ, ਇਹ ਵੀ ਇਹ ਖੁਦ ਹੀ ਤਿਆਰ ਕਰਦੇ ਨੇ। ਚਿਕਨ ਸ਼ੌਰਮਾ ਬਣਦਾ ਦੇਖ ਕੇ ਮੂੰਹ ਦੇ ਵਿੱਚ ਪਾਣੀ ਆ ਰਿਹਾ ਸੀ। ਫਾਈਨਲੀ ਆਪਣਾ ਸ਼ੌਰਮਾ ਜਿਹੜਾ ਬਣ ਕੇ ਰੈਡੀ ਹੋ ਚੁੱਕਿਆ। ਇਹਦੇ ਨਾਲ ਇਹਨਾਂ ਨੇ ਦੋ ਤਰ੍ਹਾਂ ਦੀਆਂ ਸੌਸਾਂ ਦਿੱਤੀਆਂ ਸੀ ਤੇ ਆਪਣਾ ਸ਼ੌਰਮਾ ਦੇਖਣ 'ਚ ਕੁਛ ਇਸ ਟਾਈਪ ਦਾ ਲੱਗ ਰਿਹਾ। ਹੁਣ ਆਪਾਂ ਟਰਾਈ ਕਰਕੇ ਦੇਖਦੇ ਹਾਂ ਵੀ ਟੇਸਟ ਕਿਦਾਂ ਦਾ। ਜੇ ਟੇਸਟ ਦੀ ਗੱਲ ਕਰਾਂ, ਟੇਸਟ ਇਹਨਾਂ ਨੇ ਬਹੁਤ ਜ਼ਿਆਦਾ ਵਧੀਆ ਬਣਾਇਆ ਹੋਇਆ ਸੀ, ਪੂਰਾ ਮਸਾਲੇਦਾਰ ਤੇ ਟੇਸਟੀ ਬਣਾਇਆ ਹੋਇਆ ਸੀ। ਮੈਨੂੰ ਬਹੁਤ ਵਧੀਆ ਲੱਗਿਆ ਟੇਸਟ ਇਹਨਾਂ ਦਾ। ਤੇ ਉਸ ਤੋਂ ਬਾਅਦ ਆਪਾਂ ਨੇ ਟਰਾਈ ਕਰਿਆ ਇਹਨਾਂ ਦਾ ਪਨੀਰ ਸ਼ੌਰਮਾ। ਮੈਨੂੰ ਇਹ ਵੀ ਚੀਜ਼ ਵਧੀਆ ਲੱਗੀ ਇਹਨਾਂ ਦੀ ਵੀ ਇਹਨਾਂ ਨੇ ਨਾਨ ਵੈਜ ਦੇ ਨਾਲ ਨਾਲ ਵੈਜ ਸ਼ੌਰਮਾ ਵੀ ਰੱਖਿਆ ਹੋਇਆ, ਤੇ ਇਹ ਵੀ ਆਪਣਾ ਬਣ ਕੇ ਰੈਡੀ ਹੋ ਚੁੱਕਿਆ। ਪਨੀਰ ਵਾਲਾ ਸ਼ੌਰਮਾ ਦੇਖਣ 'ਚ ਕੁਛ ਇਸ ਟਾਈਪ ਦਾ ਲੱਗ ਰਿਹਾ। ਤੇ ਜੇ ਇਹਦੇ ਵੀ ਟੇਸਟ ਦੀ ਗੱਲ ਕਰਾਂ, ਇਹ ਵੀ ਇਹਨਾਂ ਨੇ ਬਹੁਤ ਟੇਸਟੀ ਬਣਾਇਆ ਹੋਇਆ ਸੀ। ਤੇ ਜੇ ਤੁਸੀਂ ਕੁਝ ਡਿਫਰੈਂਟ ਖਾਣ ਦੇ ਸ਼ੌਕੀਨ ਹੋ ਤਾਂ ਇਹਨਾਂ ਦੀ ਕਾਰਟ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਤੇ ਪੀਣ ਵਿੱਚ ਆਪਾਂ ਨੇ ਟਰਾਈ ਕਰੀ ਸੀ ਇਹਨਾਂ ਦੀ ਮੌਕਟੇਲ। ਓਵਰਆਲ ਮੈਨੂੰ ਸਾਰੀ ਚੀਜ਼ ਦਾ ਟੇਸਟ ਵਧੀਆ ਲੱਗਿਆ ਇੱਥੇ ਦਾ। ਤੇ ਜੇ ਇੱਥੇ ਐਡਰੈਸ ਦੀ ਗੱਲ ਕਰਾਂ, ਪਟਿਆਲੇ ਦੇ ਥਾਪਰ ਕਾਲਜ ਤੋਂ ਜਦੋਂ ਆਪਾਂ ਭੁਪਿੰਦਰਾ ਰੋਡ ਤੇ ਜਾਂਦੇ ਆ ਤਾਂ ਥੋੜੀ ਦੂਰੀ ਤੇ ਇਹ ਖੜਦੇ ਨੇ। ਟਾਈਮਿੰਗ ਇਹਨਾਂ ਦੀ ਸ਼ਾਮ ਦੀ ਛੇ ਵਜੇ ਦੀ ਆ।